ਆਹ ਮੁੰਡਾ ਇੱਥੋਂ ਆ।
ਇਹ ਲੋਕਾਂ ਨੇ ਮੱਝਾਂ ਦੁੱਧ ਪੀਣੀਆਂ ਹੋਈਆਂ।
ਸਾਰਾ ਸੜਕ ਬਚੀ ਟੁੱਟ ਗਈ ਵਿੱਚੋਂ।
ਜ਼ਮੀਨਾਂ ਜਾਇਦਾਦਾਂ
ਘਰ ਵਾਹਿਗੁਰੂ ਜੀ ਦੋ ਮਿੰਟ ਢਹਿ ਵੀ ਜਾਣੀ ਕਿ ਗਏ ਢਾਹ ਦੇ ਨਾਲ।
ਅੱਛਾ।
ਇੱਟ ਵੀ ਨਹੀਂ ਬਚੀ ਅੱਗੇ, ਇੱਟ ਵੀ ਰੁੜ ਗਈਆਂ ਸਾਰੀਆਂ ਇੱਟਾਂ।
ਧੰਨਵਾਦ ਦਿਨ ਹੋ ਗਿਆ। ਸ਼ਾਸਨ ਦੇ ਨਾਲ ਕਿਦਾਂ ਝਟ ਹੋਈ ਬਸ।
ਉਦਾਂ ਹੀ ਹੋ ਗਈ ਬਸ, ਉਦੋਂ ਮੰਤਰੀ ਆਉਣਾ ਹੈਗਾ ਜੀ।
ਅੱਛਾ।
ਆਪਣਾ ਉਦੋਂ ਕੋਈ ਪਰ ਉਦੋਂ ਖਣੀ ਮੁੰਡੀ ਆਇਆ ਸੀ। ਇੱਕ ਦਿਨ ਜਦੋਂ ਭਗਵੰਤ ਮਾਨ ਆਇਆ ਉਦੋਂ ਹੋਈ ਝੜਪ ਤੇ ਇੱਕ ਦਿਨ ਜਦੋਂ
ਕੀ ਹਾਲ ਭਜੰਗੀਓ?
ਇਹ ਇੱਥੋਂ ਪਿੰਡ ਦੇ ਨੇ
ਇਹ ਸਰਪੰਚ ਸਾਹਿਬ ਤੇਈ ਦੇ ਟੁੱਟਾ ਸੀ।
ਇਹ ਦੋ ਹਜ਼ਾਰ ਤੇਈ ਦੀ ਟੁੱਟਾਈ ਪਹਿਲਾਂ, ਉਸ ਤੋਂ ਅਠਾਰਾਂ ਦੇ ਵਿੱਚ, ਅਠਾਰਾਂ ਤੋਂ ਅਸੀਂ ਇਹ ਸਾਡੀਆਂ ਹੈਗੀਆਂ ਮਾਲਕੀਆਂ ਜ਼ਮੀਨਾਂ।
ਅੱਛਾ। ਹਾਂਜੀ।
ਤੇ ਸਾਨੂੰ ਨਾ ਜਥੇਦਾਰ ਜੀ, ਤੁਹਾਨੂੰ ਵੀ ਬੇਨਤੀ ਕਰਦੇ ਵੀ ਤੁਸੀਂ ਆਪਣੇ ਮਾਧਿਅਮ ਰਾਹੀਂ ਅਪੀਲ ਕਰਿਓ ਸਾਰਿਆਂ ਨੂੰ ਵੀ ਇਹ ਜਿਹੜਾ ਸਾਡੇ ਤੇ ਇੱਕ ਧੱਬਾ ਲੱਗਾ ਵੀ ਇਹ ਦਰਿਆ ਮੱਲ ਕੇ ਲੋਕ ਬੈਠੇ ਆ, ਇਹ ਦਰਿਆ ਨਹੀਂ ਮੱਲਿਆ।
ਹੂੰ
ਸਾਨੂੰ ਆ ਧੁੱਸੀ ਬੰਨ੍ਹ ਲਾ ਕੇ ਸਤਵੰਜਾ ਅਠਵੰਜਾ ਦੇ ਵਿੱਚ ਕੈਰੋਂ ਦੇ ਰਾਜ ਵੇਲੇ ਦਰਿਆ ਵਾਲੇ ਬਣਾਇਆ ਗਿਆ। ਪਹਿਲਾਂ ਸਾਡੇ ਇੱਥੇ ਪਾਣੀ ਨਹੀਂ ਸੀ ਹੁੰਦਾ ਤੇ ਸੁਲਤਾਨਪੁਰ ਲੋਧੀ ਜਿਹੜਾ ਉੱਥੇ ਪਾਣੀ ਹੁੰਦਾ ਸੀ ਜਦੋਂ ਦਰਿਆ ਦਾ ਹੜ੍ਹ ਆਉਂਦਾ ਸੀਗਾ।
ਹੂੰ
ਦਰਿਆ ਜਿਹੜਾ ਉਧਰਲੀ ਸਾਈਡ ਵਗਦਾ ਸੀ ਤੇ ਆਹ ਜਿਹੜਾ ਵਾ ਇਕਾਹਠ ਕਿ ਪੈਂਹਠ ਦੇ ਵਿੱਚ ਜਦੋਂ ਛਿਆਹਠ ਦੇ ਵਿੱਚ ਹੜ੍ਹ ਆਇਆ, ਇੱਥੋਂ ਫਿਰ ਇਹਨਾਂ ਨੇ ਇਹਨੂੰ ਤੋੜ ਕੇ ਨਾਲਾ ਜਿਹਾ ਵਗਦਾ ਹੁੰਦਾ ਇੱਥੇ ਡੂੰਘਾ ਪੁੱਟ ਕੇ ਦਰਿਆ ਬਣਾ ਲਿਆ। ਇਹ ਜ਼ਮੀਨਾਂ ਸਾਡੀਆਂ ਮਾਲਕੀਆਂ ਤੋਂ ਪਹਿਲਾਂ ਦੇ ਧੁੱਸੀ ਬੰਨ੍ਹ ਲੱਗਣ ਤੋਂ ਪਹਿਲਾਂ ਦੀ ਵਸੋਂ ਆ ਤੇ ਹਰ ਸਾਲ ਹੜ੍ਹ ਦੀ ਮਾਰ ਪੈਂਦੀ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਲੋਕਾਂ ਨੇ ਆਪਣੇ ਪੱਲਿਓਂ ਪੈਸੇ ਖਰਚ ਕੀਤੇ, ਮਤਲਬ ਹੜ੍ਹ ਦੇ ਮਰੇ ਹੋਣ ਦੇ ਬਾਵਜੂਦ ਵੀ ਪੱਲਿਓਂ ਪੈਸੇ ਕਰਕੇ ਬਵੰਜਾ ਲੱਖ ਦਾ ਅਸੀਂ ਕੰਮ ਕੀਤਾ ਸੀ।
ਹੂੰ
ਇੱਥੋਂ ਪੱਚੀ ਸੌ ਤਿੰਨ ਹਜ਼ਾਰ ਕਿੱਲਾ ਜਿਹੜਾ ਵਾ ਉਹਨੂੰ ਕਵਰ ਕੀਤਾ ਵੀ ਸਾਡੀ ਫਸਲ ਬਚਦੀ ਰਹੇ। ਅਠਾਰਾਂ ਉੱਨੀ ਬਚਿਆ ਸਾਡਾ, ਵੀਹ ਇੱਕੀ ਬਾਈ ਤੇ ਤੇਈ ਦੇ ਵਿੱਚ ਸਾਡਾ ਫਿਰ ਟੁੱਟ ਕੇ ਬੰਨ੍ਹ ਤੇ ਹੜ੍ਹ ਆ ਕੇ ਤੇ ਸਾਡਾ ਫਸਲ ਜਿਹੜੀ ਮਾਰੀ ਗਈ।
ਉਹਨਾਂ ਦੀ ਪੱਧਰੀਆਂ ਕੀਤੀਆਂ ਤੇ ਪੱਕੀ ਫੇਰ ਹੋ ਗਿਆ।
ਚੌਵੀ ਸਾਡਾ ਤੇਈ ਦਾ ਤੇ ਚੌਵੀ ਦਾ ਸੀਜ਼ਨ ਤਾਂ ਸਾਡਾ ਉਦਾਂ ਲੰਘ ਗਿਆ ਵੀ ਪੱਧਰੀਆਂ ਪੁੱਧਰੀਆਂ ਕਰਕੇ ਤੇ ਬੰਨ੍ਹ ਰਿਪੇਅਰ ਕਰਦੇ ਆ। ਖਾਲਸਾ ਏਡ ਸਾਡੇ ਕੋਲ ਆਈ, ਉਹਨਾਂ ਨੇ ਪੈਸਾ ਲਾਇਆ ਤੇ ਪੱਚੀ ਦੇ ਵਿੱਚ ਹੜ੍ਹ ਆ ਗਿਆ।
ਹੂੰ
ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਵੀ ਜਿਹੜੇ ਸਾਨੂੰ ਕਹਿੰਦੇ ਬਿਨਾਂ ਦਰਿਆ ਤੇ ਕਬਜ਼ਾ ਕੀਤਾ, ਅਸੀਂ ਬੇਨਤੀ ਕਰਦੇ ਵੀ ਸਾਡੀਆਂ ਜ਼ਮੀਨਾਂ ਤੋਂ ਦਰਿਆ ਦਾ ਕਬਜ਼ਾ ਛਡਾਇਆ ਜਾਵੇ। ਇਹਨੂੰ ਕੋਈ ਨਹਿਰੀ ਰੂਪ ਦੇ ਦਿਓ, ਇਹਨੂੰ ਜੋ ਮਰਜ਼ੀ ਕਰ ਲਓ। ਇੱਥੇ ਸਿਹਤ ਮੰਤਰੀ ਆਇਆ, ਉਹਦੇ ਨਾਲ ਮੇਰੀ ਮੁਲਾਕਾਤ ਹੋਈ ਤੇ ਮੈਂ ਉਹਨਾਂ ਨੂੰ ਕਿਹਾ ਜੀ ਇਹਦਾ ਪੱਕਾ ਹੱਲ ਕਰ ਦਿਓ।
ਹੂੰ
ਕਹਿੰਦੇ ਦੱਸੋ। ਮੈਂ ਕਿਹਾ ਜੀ ਇਹਦੀ ਖਲਾਈ ਕਰਕੇ ਦਰਿਆ ਦੀ ਤੇ ਇਹਨੂੰ ਇੱਕ ਪਾਸੇ ਕਰ ਲਓ। ਉਹ ਕਹਿੰਦੇ ਵੀ ਖਲਾਈ ਸਾਨੂੰ ਮਾਈਨਿੰਗ ਦੀ ਲੈਣੀਆਂ ਮਨਜ਼ੂਰੀਆਂ ਸੈਂਟਰ ਗਵਰਨਮੈਂਟ ਤੋਂ ਬੜਾ ਚਿਰ ਲੱਗ ਜਾਣਾ। ਮੈਂ ਕਿਹਾ ਤੁਸੀਂ ਡੀਸਿਲਟਿੰਗ ਦੀ ਲੈ ਲਓ, ਇਹ ਤਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਕਰ ਸਕਦੀ।
ਹੂੰ
ਡੀਸਿਲਟਿੰਗ ਕਰ ਦਿਓ। ਜਿੱਦਾਂ ਸਾਡਾ ਗੋਇੰਦਵਾਲ ਆ ਜੀ, ਗੋਇੰਦਵਾਲ ਤੁਸੀਂ ਪੁਲ ਲੰਘ ਕੇ ਆਏ ਜੀ, ਉੱਥੇ ਬਾਈ ਸੌ ਮੀਟਰ ਦੇ ਵਿੱਚ ਪੁਲ ਆ ਜੀ, ਉੱਥੇ ਦੋ ਵਾਰੀ ਬੰਨ ਲੱਗੇ, ਉੱਥੋਂ ਪਾਣੀ ਬੜਾ ਵਧੀਆ ਆ ਰਿਹਾ।
ਹੂੰ ਹੂੰ ਹੂੰ
ਤੇ ਇੱਥੋਂ ਆ ਕੇ ਜਿਹੜਾ ਸਾਡਾ ਸੱਤ ਕਿਲੋਮੀਟਰ ਏਰੀਆ ਹੋ ਜਾਂਦਾ, ਤੇ ਅਸੀਂ ਕਹਿੰਦੇ ਆ ਵੀ ਜਿਹੜਾ ਉਹ ਚਾਹੇ ਬਾਈ ਸੌ ਮੀਟਰ ਆ, ਪੱਚੀ ਸੌ, ਤਿੰਨ ਹਜ਼ਾਰ ਕਿਲੋਮੀਟਰ, ਦੋ ਕਿਲੋਮੀਟਰ ਜਿੰਨਾ ਰੱਖਣਾ, ਉਹਨੂੰ ਸਰਕਾਰ ਜਿਹੜੀ ਆ ਉਹਨੂੰ ਅਕਵਾਇਰ ਕਰੇ, ਲੋਕਾਂ ਨੂੰ ਉਹਦੇ ਪੈਸੇ ਦੇਵੇ, ਉਹ ਲੋਕ ਉੱਥੋਂ ਪਾਸੇ ਹੋ ਜਾਣ ਤੇ ਉਹਨੂੰ ਡੂੰਘਾ ਕਰਕੇ ਪੰਦਰਾਂ ਵੀਹ ਫੁੱਟ ਡੂੰਘਾ ਕਰਕੇ ਤੇ ਬੰਨ ਬਣਾ ਕੇ ਵੱਡੇ ਤੇ ਉਹਨੂੰ ਪਾਣੀ ਨੂੰ ਉੱਥੋਂ ਦੀ ਜਿੰਨਾ ਮਰਜ਼ੀ ਲੰਘਾ ਲਵੇ।
ਹੂੰ ਹੂੰ
ਇੱਥੇ ਦਰਿਆ ਵੀ ਦੋ ਬਣ ਜਾਂਦੇ ਨੇ, ਇੱਕ ਤੇ ਆਹ ਹੋ ਗਿਆ ਤੇ ਇੱਕ ਸਮਾਂ ਘੜਕੇ ਮੈਂ ਚਲ ਗਿਆ।
ਹੂੰ
ਸਹੀ ਵਾਲਾ ਉਹੀ ਆ, ਇਹ ਤੇ ਪੈਂਹਠ ਛਿਆਹਠ ਦੇ ਵਿੱਚ ਕਿਤੇ ਦਰਿਆ ਜਿਹੜਾ ਇਧਰ ਨੂੰ ਥੋੜ੍ਹਾ ਥੋੜ੍ਹਾ ਪਹਿਲਾਂ ਅੱਠ ਸੌ ਚ ਵਗਦਾ ਹੁੰਦਾ ਸੀ, ਉਸ ਤੋਂ ਬਾਅਦ ਫਿਰ ਪੁੱਟ ਕੇ ਬਣਾ ਲਿਆ, ਹੜ੍ਹ ਜ਼ਿਆਦਾ ਇਹਨੂੰ ਤੋੜ ਲਿਆ।
ਇਹ ਦਰਿਆ ਵੈਸੀ ਕੁਦਰਤੀ ਤੌਰ ਤੇ ਕੁਦਰਤੀ ਤੌਰ ਤੇ ਬਿਆਸ ਨਹੀਂ ਹੈਗਾ ਇਹ।
ਨਹੀਂ ਇਹ ਕੁਦਰਤ ਨਹੀਂ ਨਹੀਂ ਹਾਂਜੀ, ਜੇ ਇਹ ਨਾ ਵਹਿਣ ਆ ਦਰਿਆ ਦਾ, ਕਦੇ ਕਿਸੇ ਪਾਸੇ ਹੁੰਦਾ, ਕਦੇ ਕਿਸੇ ਪਾਸੇ ਢਾਹ ਲਾਉਂਦਾ, ਲੋਕਾਂ ਦੀ ਜ਼ਮੀਨਾਂ ਢਾਹ ਲੈਂਦਾ, ਇੱਧਰ ਨੂੰ ਬਣਾਉਣ ਦਾ, ਉਧਰ ਨੂੰ ਢਾਹ ਲੈਂਦਾ, ਉਧਰੋਂ ਬਣਾਉਣ ਦਾ।
ਹੂੰ
ਉਦਾਂ ਜਿਹੜਾ ਦਰਿਆ ਦੀ ਕਿਤੇ ਵੀ ਮਲਕੀਅਤ ਆਪਣੀ ਜ਼ਮੀਨ ਹੈ ਨਹੀਂ।
ਹੂੰ
ਜਿਵੇਂ ਸਰਕਾਰ ਨਹਿਰਾਂ ਦੀ ਜ਼ਮੀਨ ਅਕਵਾਇਰ ਕਰਦੀ ਹੈ, ਜਿਵੇਂ ਰੋਡਾਂ ਦੀ ਜ਼ਮੀਨ ਅਕਵਾਇਰ ਕਰਦੀ ਆ, ਐਵੇਂ ਹੀ ਕਿਤੇ ਦਰਿਆ ਦੀ ਜ਼ਮੀਨ ਜਿਹੜੀ ਆ ਉਹਨੂੰ ਅਕਵਾਇਰ ਕਰਕੇ ਜਿੰਨੇ ਚ ਡਿਕਲੇਅਰ ਕਰਨਾ ਦਰਿਆ ਵੀ ਇਹ ਕਿਲੋਮੀਟਰ ਚੌੜਾ ਹੋਊ, ਦੋ ਹੋਊ, ਉਹਨਾਂ ਕਰਕੇ ਜਿਹੜੇ ਵਿੱਚ ਉਹਦੇ ਮਾਲਕ ਆ ਜਾਣ, ਜਿੰਨੀ ਕਿਸੇ ਦੀ ਜ਼ਮੀਨ ਆਵੇ ਉਹਨੂੰ ਪੈਸੇ ਦੇ ਕੇ ਤੇ ਬੰਨ ਬਣਾ ਕੇ ਦਰਿਆ ਵਧੀਆ।
ਹੂੰ ਹੂੰ
ਉੱਥੇ ਭਾਵੇਂ ਇੱਥੇ ਸਵਾ ਲੱਖ ਕਿਊਸਕ ਦੇ ਨਾਲ ਆ ਸਾਰੇ ਬੰਨ ਟੁੱਟ ਗਏ, ਇੱਕ ਲੱਖ ਦਸ ਹਜ਼ਾਰ ਕਿਊਸਕ ਹੀ ਜਿੱਦਣ ਇਹ ਬੰਨ ਟੁੱਟਿਆ ਸਾਡਾ, ਅੱਜ ਇੱਕ ਤੇ ਕੀ ਚੱਲ ਰਿਹਾ। ਤੇ ਜੇ ਇਹਦੇ ਵਿੱਚ ਦੋ ਢਾਈ ਲੱਖ ਕਿਊਸਕ ਆ ਜੇ, ਆ ਜਿਹੜਾ ਸਰਕਾਰੀ ਬੰਨ ਵੀ ਰਹਿਣਾ। ਇਸ ਕਰਕੇ ਆ ਵੀ ਜੇ ਸਰਕਾਰ ਨੇ ਇਹ ਸਿਸਟਮ ਬਣਾ ਦੇਵੇ ਤੇ ਭਾਵੇਂ ਦਸ ਲੱਖ ਕਿਊਸਕ ਪਾਣੀ ਉਹਦੇ ਵਿੱਚ ਕੱਢੀ ਜਾਵੇ।
ਕੋਈ ਨਾ, ਜਦੋਂ ਖਤਮ ਹੁੰਦਾ ਅਸੀਂ ਤੁਹਾਡੇ ਪਿੰਡਾਂ ਜਾਵਾਂਗੇ, ਆਪਾਂ ਬਹਿ ਕੇ ਗੱਲਬਾਤ।
ਠੀਕ ਹੈ। ਵੈਸੇ ਸਾਡੇ ਮੈਨੇਜਰ ਸਾਹਿਬ ਬੇਰ ਸਾਹਿਬ ਵਾਲੇ ਸਾਡੇ ਕੋਲ ਆਏ ਸੀ ਤੇ ਉਹਨਾਂ ਸਾਨੂੰ ਇਹ ਗੱਲ ਕਹੀ ਸੀ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਦੱਸੋ, ਤੇ ਅਸੀਂ
ਆ ਮੈਨੂੰ ਪਤਾ ਆ ਰਿਹਾ, ਮਗਰ ਆ ਰਹੇ ਆ।
ਆ ਗਏ ਮੈਂ
ਉਹਨਾਂ ਨੂੰ ਬੇਨਤੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੇ ਉਹਨਾਂ ਜਥੇਦਾਰ ਜੀ ਸਾਨੂੰ ਕਿਹਾ ਵੀ ਰਿਹਾਇਸ਼, ਇਹ ਵੀ ਸਾਡੇ ਵੀਰ ਇੱਕ ਸਾਡੇ ਗੁਆਂਢੀ ਆ ਤੇ ਇੱਕ ਮੈਨੇਜਰ ਸਾਹਿਬ, ਇਹ ਸਾਡੇ ਕੋਲ ਇਹਨਾਂ ਨੇ ਕਿਹਾ ਵੀ ਕਿਸ ਚੀਜ਼ ਦੀ ਲੋੜ ਦੱਸੋ।
ਸਿੰਘ ਸਾਹਿਬ ਅਸੀਂ ਜਿੰਨੀ ਜੋਗੇ।
ਅਸੀਂ ਕਿਹਾ ਵੀ ਸੰਸਥਾਵਾਂ ਜਿਹੜੀਆਂ ਉਹ ਸਾਰਾ ਹੀ ਸਾਡਾ ਭਰਪਾਈ ਕਰੀ ਜਾਂਦੀਆਂ, ਵੀ ਚਲੋ ਜਿਹੜੀ ਫਸਲ ਮਰ ਗਈ ਉਹ ਤੇ ਭਰਪਾਈ ਆਪਾਂ ਨੂੰ ਪਤਾ ਹੋਣੀ ਨਹੀਂ, ਪਰ ਐਮਰਜੈਂਸੀ ਜਿਹੜੀ ਆ ਉਹਦੇ ਵਾਸਤੇ ਬਹੁਤ ਹੀ ਮਦਦ ਸਾਡੇ ਭਰਾ ਜਿਹੜੇ ਕਰ ਰਹੇ ਆ।
ਨਹੀਂ ਹੋਣੀ।
ਤੇ ਜੇ ਸਾਨੂੰ ਲੋੜ ਹੋਊ ਤੇ ਦੱਸਾਂਗੇ। ਫਿਰ ਕੱਲ ਅਸੀਂ ਇੱਕ ਇਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਵੀ ਜਦੋਂ ਅਸੀਂ ਇਹ ਬੰਨ ਬੰਨਣਾ ਨਾ ਜੀ, ਉਦੋਂ ਸਾਨੂੰ ਪੈਣੀ ਡੀਜ਼ਲ ਦੀ ਲੋੜ, ਮਿੱਟੀ ਦੀ ਲੋੜ ਪੈਣੀ, ਬੋਰਿਆਂ ਦੀ ਲੋੜ ਪੈਣੀ, ਉੱਥੇ ਸਾਡੀ
ਹੂੰ ਡੀਜ਼ਲ ਚਾਹੀਦਾ। ਹੂੰ ਉਹ ਤੁਹਾਡਾ ਪਾਸ ਹੋਣ ਲੱਗਾ ਅੱਜ, ਅੱਜ ਉੱਥੇ ਚਰਚਾ ਹੋ ਰਹੀ, ਮੈਂ ਮੈਂ ਉੱਥੇ ਬੈਠਾ।
ਠੀਕ
ਸਿੰਘ ਸਾਹਿਬ, ਤੁਸੀਂ ਭਾਵੇਂ ਬੇਨਤੀ ਕਰ ਦਿਓ, ਮਤਲਬ ਪਾਸ ਹੋ ਗਿਆ ਇਹਨਾਂ ਦਾ ਤੇ ਹੁਣ ਉਹਨਾਂ ਨੂੰ ਬੇਨਤੀ ਕਰਾਂਗੇ ਮੈਨੇਜਰ ਨਾਲ ਸੰਪਰਕ ਕਰਕੇ ਤੇ ਮੇਨ ਇਹਦਾ ਹਾਂਜੀ ਪੰਜ ਲੱਖ ਰੁਪਏ ਦਾ ਇੱਧਰੋਂ ਹੋਇਆ ਫਿਰ।
ਕਰ ਦਾਂਗੇ, ਕਰ ਦਾਂਗੇ, ਕੋਈ ਨਹੀਂ, ਵੇਖੋ ਕਹਿ ਦਾਂਗੇ ਆਪਾਂ, ਕੋਈ ਗੱਲ ਨਹੀਂ। ਪਰ ਇਹ ਆ ਵੀ ਇਹਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ।
ਪੱਕਾ ਹੱਲ ਇਹੋ ਹੀ ਆ ਜਿਹੜਾ ਅਸੀਂ ਸਰਕਾਰ ਨੂੰ
ਹਾਂਜੀ।
ਇਹ ਤਾਂ ਬੜੀ ਬਰਬਾਦੀ ਹੈ ਨਾ।
ਹੁਣ ਦਿੱਤਾ ਨਾ ਜੀ। ਚਲੋ ਬੋਲ ਤਾਂ ਗਿਆ ਸੀ ਐਮ ਸ਼ਾਇਦ ਕਿਤੇ, ਉਹਨੇ ਕਿਹਾ ਵੀ ਮੈਂ ਇੰਜੀਨੀਅਰਾਂ ਨੂੰ ਇਹ ਮਤਲਬ ਹਦਾਇਤਾਂ ਕਰਤੀਆਂ ਵੀ ਇਹਦਾ ਹੱਲ ਕੱਢੋ। ਤੇ ਜਿਹੜਾ ਇਹਨਾਂ ਦਾ ਚੀਫ ਇੰਜੀਨੀਅਰ ਆ ਉਹ ਸਾਡੇ ਕੋਲ ਇੱਥੇ ਆਇਆ ਸੀਗਾ ਕੋਈ ਬਾਰਾਂ ਬਾਰਾਂ ਤੇਰਾਂ ਤਰੀਕ ਨੂੰ ਉਹ ਸਾਡੇ ਕੋਲ ਆਇਆ, ਉਹਨੂੰ ਅਸੀਂ ਇਹ ਗੱਲ ਸਮਝਾਈ ਸੀ ਸਾਰੀ। ਹੁਣ ਅਸੀਂ ਅਗਲੇ ਹਫ਼ਤੇ ਚੀਫ ਨਾਲ ਮੀਟਿੰਗ ਕਰਨੀ ਆ, ਉਹਨੂੰ ਇਸ ਆਖਣਾ ਵੀ ਜੇ ਤੁਹਾਨੂੰ ਸੀਐਮ ਨੇ ਕਹਿ ਹੀ ਦਿੱਤਾ ਤੇ ਫਿਰ ਸਾਡਾ ਭਲਾ ਕਰ।
ਤੁਸੀਂ ਕਰੋ, ਕੋਈ ਨਹੀਂ, ਅਸੀਂ ਆਪਣੇ ਪੱਧਰ ਤੇ ਤੁਹਾਡੀ ਗੱਲ ਚੁੱਕਾਂਗੇ।
ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।
ਬਾਕੀ ਤੁਹਾਡੇ ਹੌਸਲੇ ਨੂੰ ਖਿੱਚਦਾ ਵਾ, ਤੁਸੀਂ ਵਾਰ-ਵਾਰ ਬੇੜਾ ਝੱਲਦੇ ਹੋ, ਫੇਰ ਉੱਠਦੇ ਹੋ। ਇਹ ਮਹਾਰਾਜ ਦੀ ਬਖਸ਼ਿਸ਼ ਆ ਤੇ ਗੁਰੂ ਦੀ ਦਿੱਤੀ ਦ੍ਰਿੜਤਾ।
ਬਿਲਕੁਲ,
ਬਾਕੀ ਆਪਣਾ ਫਿਰ ਵੀ ਇਹ ਪੰਜਾਬ ਆ, ਇੱਕ ਦੂਜੇ ਨਾਲ ਲੋਕ ਸਹਾਰਾ ਬਣਦੇ
ਬਸ ਇਹੀ ਸਭ ਤੋਂ ਵੱਡੀ ਗੱਲ ਹੈ ਜੀ, ਜਿਹੜਾ ਸੰਗਤ ਦਾ ਪਿਆਰ ਆ ਨਾ ਜੀ, ਉਹ ਨਹੀਂ ਕਿਤੋਂ ਮਿਲਦਾ।
ਆ ਆਉਂਦੇ ਆ। ਹੂੰ
ਜਿੰਨਾ ਪਿਆਰ ਸੰਗਤ ਵਿਖਾ ਰਹੀ ਕਿਤੇ ਵੀ।
ਪਰ ਮੈਂ ਵੇਖਣ ਡਿਆ ਫਿਰੋਜ਼ਪੁਰ ਤੋਂ ਆਏ ਆ ਸੰਗਤ ਕੋਈ।
ਜਿਹੜੇ
ਹਾਂਜੀ, ਬੜੀ ਦੂਰੋਂ ਦੂਰੋਂ ਆਉਂਦੇ ਆ ਰਸਤਾ ਲੈ ਕੇ।
ਜਿਹੜੇ ਜਥੇਦਾਰ ਜੀ, ਜਿਹੜੇ ਅੱਗੇ ਤੇਈ ਦੇ ਵਿੱਚ ਮਰੇ ਮਾਰੇ ਗਏ ਸੀ ਨਾ ਵਿਚਾਰੇ ਸਾਡੇ ਭਰਾ ਸਾਡੇ ਨੂੰ ਤੇਈ ਦੇ ਵਿੱਚ,
ਸੰਗਰੂਰ, ਪਟਿਆਲੇ, ਗੁਰਦਾਸਪੁਰ ਤੋਂ।
ਹੂੰ
ਐਤਕੀ ਉਹ ਬਚੇ ਆ, ਉਹ ਸਾਡੇ ਲਈ ਮਦਦ ਲੈ ਕੇ ਆ ਰਹੇ। ਉਹ ਕਹਿੰਦੇ ਸੀ ਐਤਕੀ ਬਚੇ।
ਪੰਜਾਬ ਹੀ ਇੱਕ ਜਿਹੜੇ ਐਵੇਂ ਕਰਦਾ ਜੀ, ਹੋਰ ਤਾਂ ਕਿਤੇ ਹੁੰਦਾ ਨਹੀਂ।
ਹਾਂ
ਪੰਜਾਬ ਹੀ ਇੱਕ ਜਿਹੜੇ ਬਾਂਹ ਫੜਦਾ।
ਇਹ ਬੜੀ ਮਿਹਨਤ ਕਰਕੇ ਆ ਬੰਨ ਲਾਏ, ਉਮੀਦ ਹੀ ਯਾਰ ਕਿ ਉੱਠ ਪੈਣਗੇ,
ਹਾਂ, ਨਹੀਂ ਨਹੀਂ,
ਹਾਂਜੀ
ਤੇ ਉਹ ਐਰਕੀ ਫਿਰ ਉੱਤੋਂ ਮਾਰ ਪੈ ਗਈ ਤੇ ਉੱਥੇ ਫਿਰ ਉੱਥੇ ਆਇਆ ਕੰਮ।
ਆਪਦੇ ਖਰਚੇ ਤੇ ਜਿੰਨੇ।
ਚਲੋ ਤੇ ਪ੍ਰਸ਼ਾਸਨ ਦਾ ਫਰਜ਼ ਹੈ ਵੀ ਇਹਦਾ ਪੱਕਾ ਹੱਲ ਕਰੇ।
ਹਾਂ, ਸਰਕਾਰਾਂ ਕੋਈ ਹੱਲ ਕੱਢਣ, ਹਰ ਸਾਲ
ਇਹ
ਆਪਣੇ ਘਰ ਵੀ ਇੱਥੇ ਡਿੱਗਾ
ਫਸਲ ਮਰ ਜਾਂਦੀ ਹੈ।
ਸਿਰਫ ਹੁਣ ਤਾਂ ਜੀ ਜਿੱਦਾਂ ਇਹ
ਨਾ ਸਰਪੰਚ ਸਾਹਿਬ,
ਹਾਂਜੀ
ਬੰਨ ਬੱਧੇ, ਥੋੜਾ ਖਰਚਾ ਕਰਦੇ ਤਾਂ ਵੀ ਹੋ ਸਕਦਾ ਜੀ, ਜ਼ਿਆਦਾ ਲੰਮਾ ਚੌੜਾ ਖਰਚਾ ਕਰਨ ਦੀ ਲੋੜ ਹੀ ਨਹੀਂ ਕੋਈ।
ਅੱਜ ਉਹਨਾਂ ਦਾ ਗੁਜ਼ਾਰਾ ਤੇ ਔਖਾ ਹੀ ਆ। ਹੋਰ ਇੱਕ ਹੋਰ ਘਰ ਡਿੱਗ ਗਿਆ ਇੱਥੇ।
ਹਰੀਕਿਆਂ ਤੋਂ ਗਾੜੀ ਦੋ ਨਹਿਰਾਂ
ਉਹ ਡਿੱਗੀ ਪੈਣੇ, ਪਾਣੀ ਬਹੁਤ
ਆਪਾਂ ਜੀ ਉਹ
ਖਿੱਚੀ ਜਾਂਦੀਆਂ,
ਜ਼ਿਆਦਾ।
ਚਾਰ ਚਾਰ ਪੰਜ ਪੰਜ ਫੁੱਟ ਕੀਤਾ ਵਾ, ਦੋ ਤਿੰਨ ਫੁੱਟ ਹੋਰ ਕਰ ਦਿੰਦੇ ਵਧੀਆ ਹੋ ਸਕਦਾ।
ਹਾਂਜੀ
ਸਰਕਾਰੀ ਦੋ ਫੁੱਟ ਮਿੱਟੀ ਹੋਰ ਪਾ ਦੇ, ਤਿੰਨ ਫੁੱਟ ਪਾ ਦੇ, ਇਹਦੇ ਨਾਲ ਵਧੀਆ ਹੋ ਸਕਦਾ ਹੱਲ।
ਦੋ ਨਹਿਰਾਂ ਹਰੀਕਿਆਂ ਤੋਂ ਗਾੜੀ ਸਾਰਾ ਪਾਣੀ ਕੱਢਦੀਆਂ ਤੇ ਤੇ ਹਾਂਜੀ,
ਨਹੀਂ, ਜਿਹੜਾ ਇਹਨਾਂ ਦਾ ਉਹ ਵੀ ਹੈਗਾ ਨਾ ਵੀ ਉਹਦਾ ਕੋਈ ਵਹਿਣ ਬਣਾ ਦੇਣ ਨਾ ਪੱਕਾ,
ਹਾਂਜੀ,
ਇਹ ਤੇ
ਆਪਾਂ ਜੀ
ਵੀ ਜਿੰਨਾ
ਚਾਹੁੰਦੇ, ਇਹ ਤੇ ਇਹ ਵੀ
ਇਕੱਲੇ
ਅਕਵਾਇਰ ਕਰਨ ਪੈਸੇ
ਚਾਹੁੰਦੇ
ਬੰਨ ਵੀ ਨਹੀਂ,
ਦੇਣ ਉਹਨਾਂ ਨੂੰ।
ਆ ਜੀ।
ਬੰਨ ਫੇਰ ਟੁੱਟ ਜਾਂਦੇ ਉਦਾਂ। ਮਤਲਬ ਆਪਾਂ ਨੇ ਵੀ ਜਿੱਦਾਂ ਹੁਣ ਗੋਦਾਵਰੀ ਆ, ਉਹ ਥੋੜੇ ਜਗ੍ਹਾ ਦੇ ਵਿੱਚ ਡੂੰਘੀ ਬਹੁਤ ਆ, ਥੋੜੇ ਜਗ੍ਹਾ ਦੇ ਵਿੱਚ ਪਾਣੀ ਬਹੁਤ ਉਹਦਾ।
ਹੂੰ
ਮੈਂ ਤਾਂ ਸੁਣਿਆ ਸੀ ਜਾਂਦੇ ਕਿ ਬਾਰਾਂ ਲੱਖ ਇਸਕ ਪਾਣੀ ਉਹਦੇ ਵਿੱਚ ਲੰਘ ਜਾਂਦਾ। ਅਸੀਂ ਵੀ ਇਹ ਚੀਜ਼ ਚਾਹੁੰਦੇ ਆ ਵੀ ਜਿਹੜਾ ਮੰਨ ਲਓ ਕਿਲੋਮੀਟਰ ਦੋ ਕਿਲੋਮੀਟਰ ਉਹਨਾਂ ਨੇ ਚੌੜਾ ਕਰਨਾ ਉਹਨੂੰ ਉਹਨੂੰ ਪੰਦਰਾਂ ਵੀਹ ਫੁੱਟ ਡੂੰਘਾ ਕਰ ਦੇਣਾ, ਤੇ
ਹੂੰ
ਹਾਂ,
ਦਸ ਪੰਦਰਾਂ ਫੁੱਟ ਉੱਤੇ ਬੰਨ ਹੋ ਗਿਆ ਤੇ ਉਹਦੇ ਹਿਸਾਬ ਨਾਲ ਚਾਲੀ ਪੰਜਾਹ ਫੁੱਟ ਹੋ ਜਾਣਾ, ਜਿੰਨੇ ਕਿ ਉਸ ਮਰਜ਼ੀ ਲੰਘਾਈ ਜਾਣ ਤੇ ਬਾਕੀ ਲੋਕ ਬਚ ਜਾਣ।
ਉੱਚਾ ਕਰ ਦੇਣਾ, ਹਾਂ ਬੰਨ ਹੋ ਗਿਆ।
ਹਾਂ, ਲੋਕੀਆਂ ਦਾ ਇਹ
ਹਰਿਆਲੀ ਵਾਲਾ ਵੀ ਲੰਗਰ ਲਾਏ ਹੋਏ ਇੱਥੇ।
ਹਾਂਜੀ,
ਹਾਂਜੀ, ਉਹ ਵੀ ਲੱਗਾ ਮੋੜ ਤੇ
ਸੰਤ
ਉਹਨਾਂ ਦਾ ਵੀ
ਹੀ ਹੈ ਜੀ।
ਉਹ ਮੋੜ ਤੇ ਉਹੀ
ਮਹਾਂਪੁਰਸ਼ ਸਾਰੇ ਹੀ, ਬਾਬਾ
ਪਹਿਲੇ ਦਿਨੋਂ ਹੀ ਆ ਜਾਂਦੇ ਜੀ ਉਹ।
ਆ ਮੇਰੀ ਬਾਬਾ
ਬਿਧੀ ਚੰਦ ਜੀ, ਸਾਰੀਆਂ ਸੰਪਰਦਾਵਾਂ ਜਿੰਨੀਆਂ ਵੀ ਦੂਰੋਂ ਦੂਰੋਂ ਰਸਤਾ
ਹਾਂਜੀ,
ਹਾਕਮ ਸਿੰਘ ਹੁਣਾਂ ਨਾਲ ਮੇਰੀ ਗੱਲ ਹੋਈ।
ਵਸਤਾ। ਹਾਂਜੀ,
ਉਹ ਸਾਡੇ ਕੋਲ ਆ ਕੇ ਵੀ ਗੇੜਾ ਮਾਰ ਕੇ ਗਏ, ਬਾਬਾ ਸੁੱਖਾ ਹੁਣ ਤੇ ਨਹੀਂ ਆਏ ਜੇ, ਬਾਹਰ ਆ ਇਹ।
ਸਿੰਘ ਉਹਨਾਂ ਦੇ ਖੜੇ ਉੱਥੇ ਹਾਂ।
ਵਿਦੇਸ਼ ਆ।
ਤੇ ਬਾਕੀ ਉਹਨਾਂ ਨੇ ਪਿਛਲੀ ਵਾਰੀ ਤੇਈ ਦੇ ਵਿੱਚ ਵੀ ਬਹੁਤ ਜ਼ਿਆਦਾ, ਜਿੰਨੀ ਦੇਰ ਦੋ ਢਾਈ ਮਹੀਨੇ ਜਿੰਨਾ ਚਿਰ ਸਾਡਾ ਪ੍ਰੋਸੈਸ ਚੱਲਿਆ ਉਹ ਉਹਨਾਂ ਚਿਰ ਜਿਹੜਾ।
ਕਿੰਨੇ ਪਿੰਡ ਮਾਰਚ ਆਏ ਇੱਥੇ ਆਪਣੇ?
ਇਹ ਇਸ ਵਕਤ ਜਿਹੜਾ ਟਾਪੂ ਜਿਹੜਾ ਸਾਡੇ ਵਾਲਾ ਇਹ ਤੇ ਸੋਲਾਂ ਹੈ ਜੀ, ਤੇ ਬਾਕੀ ਜਿਹੜੇ ਆਸੇ-ਪਾਸੇ ਪਾ ਕੇ ਵੀਹ ਬਾਈ ਹੋ ਜਾਣ।
ਤੇ ਉੱਥੇ ਗੁਰਦੁਆਰਾ ਸਾਹਿਬ ਹੈਗੇ ਆ ਉੱਥੇ ਉਹਨਾਂ ਪਿੰਡ?
ਦੋ ਗੁਰਦੁਆਰਾ ਸਾਹਿਬ ਆਣਾ ਜੀ, ਉਹ ਇੱਕ ਤਾਂ ਸਾਹਮਣੇ ਨਿਸ਼ਾਨ ਸਾਹਿਬ ਇੱਥੇ ਦਿਖਦਾ ਜੀ।
ਦੋ ਗੁਰੂ ਘਰ ਆ। ਉਹ ਸਾਹਮਣੇ ਸੱਤ, ਇੱਕ ਉਹ ਨਿਸ਼ਾਨ ਸਾਹਿਬ, ਇੱਕ ਉਹ
ਹਾਂਜੀ, ਇੱਕ
ਇੱਕ ਆ ਵੀ ਇਧਰ ਗੁੰਮ ਜਾ ਵੀ
ਸਾਹਮਣੇ ਦਿਖਾਈ ਦਾ, ਇੱਕ ਉਹ ਸਾਹਮਣੇ।
ਆ ਸਾਡੇ ਪਿੰਡ ਵਾਲਾ ਸਾਂਗਰੇ ਵਾਲਾ ਜਿਹੜਾ ਗੁੰਮਜ ਦਿਖਦਾ ਉੱਚਾ ਜੀ, ਇਹ ਉਸਾਰੀ ਦੀ ਨਾ ਜੀ, ਇਹ ਵੀ ਇੱਕ ਅਸੀਂ ਹਾਂਜੀ ਸੇਫ ਹੈ ਜੀ।
ਗੁਰਦੁਆਰੇ ਸੇਫ ਆ ਨਾ? ਗੁਰਦੁਆਰੇ ਠੀਕ ਆ?
ਉਹ ਅਸੀਂ ਬੇਨਤੀ ਕੀਤੀ ਸੀ, ਇੱਕ ਨਾਲ ਮੰਗ ਪੱਤਰ ਉਹ ਵੀ ਐਪਲੀਕੇਸ਼ਨ ਦਿੱਤੀ ਸੀ ਵੀ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਆ ਉਸਾਰੀ ਦੀ ਨੇ, ਤੇ ਜੇ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦੇ ਵੀ ਮੁਰੰਮਤੀ ਵਾਸਤੇ ਕੋਈ ਮਦਦ ਹੋ ਜੇ। ਬਾਕੀ ਜਿਹੜੇ ਸਾਡੇ ਗ੍ਰੰਥੀ ਸਿੰਘ ਆ ਉਹਨਾਂ ਨੂੰ ਅਸੀਂ ਹਾੜੀ ਸਾਉਣੀ ਦਾਣੇ ਦਿੰਦੇ ਆ, ਝੋਨੇ ਦੇ ਵਿੱਚ ਝੋਨਾ, ਕਣਕ ਦੇ ਵੇਲੇ ਕਣਕ।
ਆਹ ਲੈ
ਤੇ ਹੁਣ ਝੋਨਾ ਮਾਰਿਆ ਗਿਆ ਤੇ ਸੰਗਤਾਂ ਨੇ ਤੇ ਆਪ ਦਾ ਟਾਈਮ ਪਾਸ ਮਸਾਂ ਕਰਨਾ, ਤੇ ਜੇ ਉਹਨਾਂ ਦੀ ਗ੍ਰੰਥੀ ਸਿੰਘਾਂ ਦਾ ਵੀ ਛੇ ਮਹੀਨੇ ਦਾ ਪ੍ਰਬੰਧ ਹੋ ਜੇ।
ਕੋਈ ਨਹੀਂ ਪਤਾ ਤੁਹਾਡਾ ਸੁਝਾਅ ਕੀਤਾ ਹੋਵੇ ਤੇ।
ਫਿਕਰ ਨਾ ਕਰੋ, ਪਰ ਇਹਦੀ ਚਰਚਾ ਹੋ ਰਹੀ ਤੁਹਾਡੀ ਨਾ ਗੱਲ ਸਾਰੇ ਪਾਸੇ ਹੀ ਆ। ਬਾਕੀ ਵੇਖੋ, ਵੈਸੇ ਤੇ ਅਸੀਂ ਸਾਰੇ ਹੀ ਟੈਕਸ ਦੇ ਰਹੇ ਹਾਂ ਸਰਕਾਰ ਨੂੰ ਹਰ ਚੀਜ਼, ਤੇ ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਰਕਾਰ ਦਾ ਕੰਮ ਆ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹਨਾਂ ਨੂੰ ਇਹਦਾ ਇਹਦਾ ਪੱਕਾ ਹੱਲ ਕਰਨਾ ਚਾਹੀਦਾ। ਲੋਕਾਂ ਦਾ ਜੋ ਨੁਕਸਾਨ ਆ ਉਹਦੀ ਸੌ ਪਰਸੈਂਟ ਇਹਨਾਂ ਨੂੰ ਭਰਪਾਈ ਕਰਨੀ ਚਾਹੀਦੀ, ਕਿਉਂਕਿ ਇਹ ਇਸੇ ਕੰਮ ਨੂੰ ਹੀ ਹੈ।
ਇਹ ਨਾ ਇਦਾਂ ਨੇ ਜਥੇਦਾਰ ਜੀ, ਜਿਹੜੇ ਨਾ ਮਤਲਬ ਇਹਨਾਂ ਦੇ ਇੰਜੀਨੀਅਰ ਆ ਜਾਂ ਅਫਸਰ ਆ, ਜਿਹੜਾ ਉਹ ਡਾਟਾ ਦਿੰਦੇ ਸਰਕਾਰ ਨੂੰ, ਉਹ ਦਿੰਦੇ ਆ ਸਵੇਰੇ ਨੌ ਤੋਂ ਪੰਜ ਵਾਲਾ, ਵੀ ਦਫ਼ਤਰ 'ਚ ਨੌ ਵਜੇ ਆਏ ਤੇ ਪੰਜ ਵਜੇ ਛੁੱਟੀ ਕਰਕੇ ਚਲੇ ਗਏ, ਦਫ਼ਤਰ 'ਚ ਬਹਿ ਕੇ ਜੋ ਇਹਨਾਂ ਨੇ ਕਰਤਾ।
ਹੂੰ ਹੂੰ
ਇਹਨਾਂ ਦੀ ਸਾਡੀ ਮੀਟਿੰਗ ਇੱਕ ਦਿਨ ਹਰੀਕੇ ਹੋਈ, ਇਹ ਇੱਕ ਇਹਨਾਂ ਦਾ ਐਸਸੀ ਸੀ ਤੇ ਇੱਕ ਇਹਨਾਂ ਦਾ ਐਸਡੀਓ ਸੀ।
ਹਾਂਜੀ,
ਉਹ ਇਦਾਂ ਜਦੋਂ ਕਹਿਣ ਲੱਗੇ ਤੇ ਸਾਡੇ ਕੋਲ ਕਹਿੰਦਾ ਡਾਟਾ ਤੁਹਾਡਾ ਤੇ ਕਹਿੰਦਾ ਵੀਹ ਫੁੱਟ ਉੱਚਾ ਏਰੀਆ ਇਹਦੇ ਨਾਲ ਹੈਡ ਨਾਲ। ਅਸੀਂ ਕਹੀਏ ਵੀ ਤੁਹਾਡਾ ਲੈਵਲ ਨਹੀਂ ਪੂਰਾ ਹੁੰਦਾ, ਸਾਡਾ ਏਰੀਆ ਨੀਵਾਂ ਉੱਚਾ ਹੋ ਗਿਆ, ਇਹਨੂੰ ਡੂੰਘਾ ਕਰੋ। ਉਹ ਕਹਿੰਦੇ ਵੀ ਤੁਹਾਡਾ ਏਰੀਆ ਤੇ ਵੀਹ ਫੁੱਟ ਉੱਚਾ। ਮੈਂ ਕਿਹਾ ਵੀ ਇੱਕ ਨਾ ਰਿਟਨ ਦੇ ਵਿੱਚ ਸਾਨੂੰ ਲਿਖ ਕੇ ਦੇ ਦਿਓ ਵੀ ਸਾਡਾ ਏਰੀਆ ਵੀਹ ਫੁੱਟ ਉੱਚਾ ਵਾ, ਇੰਨਾ ਹੀ ਲਿਖ ਕੇ ਦੇ ਦਿਓ ਬਸ, ਤੁਸੀਂ ਆਪਣੀ ਸਟੈਂਪ ਲਾ ਦਿਓ, ਫਿਰ ਅਸੀਂ ਜਾਣੀਏ ਸਾਡਾ ਕੰਮ। ਮੈਂ ਕਿਹਾ ਜੇ ਵੀਹ ਫੁੱਟ ਉੱਚਾ ਹੋਵੇ, ਵੀਹ ਫੁੱਟ ਤੋਂ ਉੱਚੇ ਇੱਕ ਬਾਲਟੀ ਪਾਣੀ ਦੀ ਡੋਲੋ, ਦੱਸੋ ਕਿਤੇ ਬੂੰਦ ਰਹਿਣੀ ਥੱਲੇ ਹੀ ਹੋਣੀ।
ਬਹਾਨੇ ਆ ਨਾ ਕੰਮ ਕਰਨ ਨਾ ਕਰੋ।
ਹਾਂ, ਹੁਣ ਡਾਟਾ ਦੱਸਣ ਲੱਗੇ, ਪਹਿਲਾਂ ਤਾਂ ਪਾਉਂ ਦਾ ਡਾਟਾ ਹੀ ਨਹੀਂ ਦੱਸਦੇ ਵੀ ਕੀ ਚੱਲਦਾ ਕੀ ਆ ਗਿਆ
ਹਾਂਜੀ
ਕੋਈ ਨਹੀਂ ਆ,
ਪਾਣੀ।
ਹਾਂਜੀ,
ਜਦੋਂ ਨਾ ਹੁੰਦਾ ਥੋੜਾ ਮਾਹੌਲ ਠੀਕ, ਅਸੀਂ ਤੁਹਾਡੇ ਕੋਲ ਆਵਾਂਗੇ,
ਹੁਣ ਇਹਨਾਂ
ਮਿਹਰਬਾਨੀ,
ਆਪਾਂ ਬਵਾਂਗੇ,
ਬੰਨ ਬੁੰਨ ਬੰਨਣਾ ਹੀ ਪਾਣੀ ਉੱਤਰ
ਧੰਨਵਾਦ ਜੀ।
ਅਸੀਂ ਤੁਹਾਡੀ ਆਵਾਜ਼ ਹਰ ਥਾਂ ਤੇ ਜ਼ਰੂਰ ਪਹੁੰਚਾਵਾਂਗੇ।
ਠੀਕ ਹੈ ਜੀ, ਮਿਹਰਬਾਨੀ।
ਬਾਕੀ ਮਹਾਰਾਜ ਦੀ ਕਿਰਪਾ ਵੀ ਵੇਖੋ ਕਿੰਨੇ ਭਰਾ ਤੁਹਾਡੇ ਨਾਲ ਖੜੇ, ਪੂਰਾ ਪੰਜਾਬ ਆ ਰਿਹਾ।
ਬਿਲਕੁਲ ਜੀ ਬਿਲਕੁਲ, ਆਸਰਾ ਹੀ ਇਹ ਆ ਸਭ ਤੋਂ ਵੱਡਾ। ਕੋਈ ਗਮੀ ਖੁਸ਼ੀ ਦਾ ਜਦੋਂ ਆਪਾਂ ਭਰਾ ਸਾਰੇ ਇਕੱਠੇ ਹੁੰਦੇ ਆ, ਫਿਰ ਬੰਦੇ ਨੂੰ ਹੌਸਲਾ ਹੋ ਜਾਂਦਾ।
ਕਿ ਮੱਝਾਂ ਦਾ ਚਾਰੇ ਚੂਰੇ ਦਾ ਕੰਮ ਚੱਲ ਰਿਹਾ
ਚਾਰੇ ਦਾ ਆ ਵੀ ਇੱਥੇ ਜਿੰਨੀ ਸੰਗਤ ਚਾਰਾ ਲਿਆ ਰਹੀ ਆ, ਤੇ ਸ਼ਾਮ ਨੂੰ ਚਾਰ ਵਜੇ ਮਤਲਬ ਸਾਰਿਆਂ ਨੂੰ ਵੰਡਿਆ ਜਾਂਦਾ ਵਾ। ਚਾਰੇ ਦੀ ਵੀ ਕੋਈ ਕਮੀ ਨਹੀਂ ਤੇ ਚੌਕਰ ਦੀ ਵੀ ਕੋਈ ਕਮੀ ਨਹੀਂ, ਹੋਰ ਕਿਸੇ ਰਾਸ਼ਨ ਪਾਣੀ
ਆ, ਫਸਲਾਂ ਬਰਬਾਦ ਹੋ ਗਈਆਂ।
ਫਸਲਾਂ ਤੇ ਚਲੋ ਗਾੜੀ ਆਉਣ ਵਾਲੇ ਸਮੇਂ 'ਚ
ਫਸਲਾਂ ਬਰਬਾਦ। ਹਾਂਜੀ,
ਤੇ ਕਰ ਕੋ
ਕਣਕ ਬੀਜੀ ਜਾਣੀ,
ਪਾਣੀ ਲੱਥਾ ਔਖਾ ਤਾਂ
ਕਈਆਂ ਦੇ ਜਿਹੜੇ
ਜਿਹੜੀ
ਉਦੋਂ ਹੋਣਾ ਵਾ।
ਕਣਕ ਤਾਂ ਦੀ ਬੀਜੀ ਜਾਣੀ ਹੈ ਜੇ ਬੰਨ ਵੱਜੂਗਾ ਜੀ।
ਅਗਲੇ ਸਮੇਂ 'ਚ ਫਸਲ ਬੀਜਣੀ। ਹਾਂਜੀ,
ਉਹਦਾ ਕਣਕ ਨਹੀਂ ਬੀਜੀ ਜਾਣੀ ਜੀ ਏਰੀਆ ਨੀਵੇਂ ਵਿੱਚ।
ਉਹ ਤਾਂ ਇਹ ਸਾਰਾ
ਕਿਉਂਕਿ ਹੁਣ ਤੇ ਅਸੀਂ ਸੰਗਤਾਂ ਨੂੰ ਵੀ ਅਪੀਲ ਕਰਦੇ, ਇਹਨਾਂ ਤੋਂ ਵੀ ਅਪੀਲ ਕਰਵਾਈ ਆ ਵੀ ਜਿਹੜਾ ਆਹ ਰਾਸ਼ਨ ਆ ਜੇ ਸੰਗਤਾਂ ਰੋਕ ਲੈਣ ਤੇ ਚੰਗਾ ਵਾ, ਤੇ ਆਉਣ ਵਾਲੇ ਸਮੇਂ 'ਚ ਸਾਨੂੰ ਉਹ ਡੀਜ਼ਲ ਮਿੱਟੀ ਉਹਦੀ ਮਦਦ ਕਰੇ, ਜਾਂ ਫਸਲ ਬੀਜਣੀ ਆ ਜਿਨ੍ਹਾਂ ਕਿਸਾਨਾਂ ਨੇ ਫਸਲ ਮਰ ਗਈ ਆ, ਹੁਣ ਨਵੇਂ ਸਿਰੋਂ ਫੇਰ ਖਰਚੇ, ਤੇ ਜੇ ਕੋਈ ਆਪਣੀ ਡੀਏਪੀ ਦੀ ਬੀਜ ਦੀ ਮਦਦ ਉਦੋਂ ਹੋ ਜਾਵੇ।
ਹਾਂ ਮਦਦ ਉਦੋਂ ਕਰਨ ਡੀਏਪੀ ਚਲੋ ਖਾਦ ਜਿਹੜਾ ਹਾਂ ਵੀ ਜਿਸ ਤਰ੍ਹਾਂ ਪਿਛਲੀ ਵਾਰ ਬੀ ਵੰਡਿਆ ਗਿਆ ਇਹ ਲਿਸਟ ਬਣਾ ਕੇ ਜਿਹਦੇ ਦੋ ਕਿੱਲੇ ਚਾਰ ਕਿੱਲੇ ਉਸ ਹਿਸਾਬ ਨਾਲ ਉਹਨੂੰ ਡੀਏਪੀ ਖਾਦ ਤੇ ਕਣਕ ਦਾ ਬੀਜ ਦਿੱਤਾ ਜਾਵੇ।
ਹਾਂਜੀ ਹਾਂਜੀ, ਜੋ ਹੈਗਾ ਜੀ। ਕਿਉਂ ਮੇਰੇ ਕੋਲ ਸਾਰੀ ਲਿਸਟ ਪਈ ਹੈ ਜੀ।
ਤਗੜੇ ਨੂੰ ਤਾਂ ਆੜ੍ਹਤੀਆ ਵੀ ਦਿੰਦਾ, ਮਾੜੇ ਨੂੰ ਆੜ੍ਹਤੀਆ ਨੂੰ ਦਿੰਦਾ ਜੀ, ਤਗੜੇ ਨੂੰ ਆੜ੍ਹਤੀਆ ਦੇ ਦੇਣੇ, ਦੂਜੀ ਵਾਰ ਆਏ ਨੇ, ਮਾੜੇ ਨੂੰ ਆੜ੍ਹਤੀਆ ਕੁਛ ਦੇਣਾ।
ਤੇ ਇੱਕ ਇਹ ਵੀ ਹੁੰਦਾ ਵੀ ਜਿੱਦਾਂ ਵੀ ਬਿਲਕੁਲ ਵੰਡਿਆ ਸਹੀ ਜਾਵੇ ਜਾਂ ਵੀ ਕਿਤੇ ਉਹ ਨਾ ਹੋਵੇ, ਮੇਰੇ ਕੋਲ ਸਾਰੀ ਲਿਸਟ ਆ। ਜਦੋਂ ਅਸੀਂ ਅਠਾਰਾਂ 'ਚ ਬੰਨ ਲਾਇਆ ਨਾ ਜੀ, ਅਸੀਂ ਪਹਿਲਾਂ ਲਾਇਆ ਹਜ਼ਾਰ ਰੁਪਈਆ ਕਿੱਲੇ ਨੂੰ, ਫੇਰ ਲਾਇਆ ਦੋ ਹਜ਼ਾਰ, ਫੇਰ ਤਿੰਨ ਹਜ਼ਾਰ, ਤੇ ਸਾਡੇ ਕੋਲ ਪੈਸੇ ਥੋੜ੍ਹੇ, ਫਿਰ ਸਾਡੇ ਸਾਂਗਰੇ ਵਾਲੇ ਵੀਰਾਂ ਦੇ ਵੀ ਆਪਾਂ ਮਸ਼ੀਨ ਵਾਲਿਆਂ ਤੋਂ ਪੈਸੇ ਦੇਣੇ ਹੀ ਆ, ਤੇ ਆਪਾਂ ਆਪਣੇ ਪਿੰਡ 'ਚ ਹੀ ਲਾ ਲਈਏ, ਬਾਕੀ ਆਉਂਦੇ ਰਹਿਣਗੇ ਪੈਸੇ। ਉਹ ਇੰਨਾ ਸੀ ਕਿ ਵੀ ਜਿਹੜਾ ਮੰਨ ਲਓ ਹੁਣ ਅੱਜ ਅਸੀਂ ਤਿੰਨ ਹਜ਼ਾਰ ਕਿੱਲਾ ਕਹਿਣ ਦੇ ਨਾ ਵਲਿਆ, ਉਹ ਮੇਰੇ ਕੋਲ ਲਿਸਟ ਸਾਰੀ ਸੋਲਾਂ ਸੌ ਕਿੱਲੇ ਦੀ ਆ, ਵੀ ਜਿਹੜਾ ਜਿਹਦੇ ਵੀਹ ਆ ਉਹਨੇ ਕਹਿਣਾ ਮੇਰੇ ਸੋਲਾਂ ਵਾ। ਇਹ ਚੀਜ਼ ਵੀ ਸਾਡੇ 'ਚ ਕਮੀ ਆ,
ਹੂੰ ਅਗਰਾਈ ਦੇਣ ਲੱਗਿਆ,
ਆਹ ਹੈਗੀ ਆ, ਝੂਠ ਵੀ ਮਾਰਦੇ।
ਅਗਰਾਈ ਦੇਣ ਲੱਗਿਆ।
ਜਾਂ
ਅਗਰਾਈ ਦੇਣ
ਤੇ ਉਹ ਸਾਡੇ ਕੋਲ ਸਾਰੀ ਲਿਸਟ ਹੈਗੀ ਆ, ਅਸੀਂ ਵੀਹ ਵੀ ਵੰਡਾਵਾਂਗੇ, ਜੇ ਕੋਈ ਭਰਾ ਲੈ ਕੇ ਆਊਗਾ ਤਾਂ ਉਹਨੂੰ ਪੂਰਾ ਪਾਰਦਰਸ਼ੀ ਤਰੀਕੇ ਨਾਲ
ਹੀ ਲੱਗਿਆ ਘਟ ਜਾਣੀ।
ਫੰਡ ਵੜਨਾ ਤਾਂ ਵੱਧ ਜਾਣੀ, ਜਦੋਂ ਦੇਣਾ ਤਾਂ ਘੱਟ ਜਾਣੀ।
ਆਪਦੀ ਲਿਸਟ ਕੱਢ ਲਾਂਗੇ ਅਸੀਂ।
ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ, ਪੰਜਾਬ ਗੁਰੂਆਂ ਦੇ ਨਾਮ ਦੇ ਉੱਤੇ ਜਿਉਂਦਾ। ਪੰਜਾਬ ਦੇ ਵਿੱਚ ਕੋਈ ਵੀ ਆਫਤ ਆਵੇ, ਮੁਸ਼ਕਲ ਆਵੇ, ਤਾਂ ਇੱਥੇ ਸਾਡਾ ਇਹੋ ਜਿਹਾ ਭਾਈਚਾਰਾ ਵਾ ਵੀ ਲੋਕ ਇੱਕ ਦੂਜੇ ਦਾ ਸਹਾਰਾ ਬਣਦੇ ਆ, ਆਸਰਾ ਬਣਦੇ ਆ। ਖਾਸ ਕਰਕੇ ਗੁਰੂ ਘਰਾਂ ਦੇ ਜਿਹੜੇ ਦਰਵਾਜ਼ੇ ਉਹ ਖੋਲ੍ਹ ਦਿੱਤੇ ਜਾਂਦੇ ਆ। ਜਿਵੇਂ ਇਸ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਬੜਾ ਹੜ੍ਹ ਆਇਆ, ਉਹਦੇ ਤੋਂ ਬਾਅਦ ਤੇਈ ਦੇ ਵਿੱਚ ਬਹੁਤ ਆਇਆ, ਐਤਕੀ ਪੱਚੀ ਦੇ ਵਿੱਚ ਦੁਬਾਰਾ ਆ ਗਿਆ। ਮੈਂ ਹੁਣੇ ਜਦੋਂ ਇਲਾਕੇ ਦੇ ਕੁਝ ਸੱਜਣਾਂ ਦੇ ਨਾਲ ਗੱਲਬਾਤ ਕੀਤੀ ਆ ਤੇ ਉਹ ਬੜੇ ਦੁਖੀ ਆ, ਕਿਉਂਕਿ ਅਠਾਰਾਂ ਦੇ ਵਿੱਚ ਵੀ ਉਹਨਾਂ ਦੀਆਂ ਫਸਲਾਂ ਬਰਬਾਦ ਹੋਈਆਂ, ਕਈ ਘਰ ਢੱਠੇ, ਤੇਈ ਦੇ ਵਿੱਚ ਵੀ ਉਹੀ ਕੁਝ ਝੱਲਿਆ ਤੇ ਅੱਜ ਪੱਚੀ ਦੇ ਵਿੱਚ ਫਿਰ ਉਹਨੂੰ ਉਹ ਝੱਲ ਰਹੇ ਆ। ਇਹਦੇ ਲਈ ਇਹ ਆ ਕਿ ਸਰਕਾਰ ਨੂੰ ਇਹਦਾ ਕੋਈ ਪੱਕਾ ਹੱਲ ਕੱਢਣਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਲੋਕ ਬੜੇ ਮਿਹਨਤਕਸ਼ ਲੋਕ ਆ, ਮਿਹਨਤ ਕਰਨ ਵਾਲੇ ਆ, ਆਪੋ ਆਪਣਾ ਗੁਜ਼ਾਰਾ ਕਰਦੇ ਆ, ਉਹਨਾਂ ਦੀਆਂ ਜ਼ਮੀਨਾਂ ਵੀ ਖਰਾਬ ਹੁੰਦੀਆਂ ਔਰ ਫਿਰ ਦੋ ਦੋ ਸਾਲ ਲੱਗ ਜਾਂਦੇ ਜ਼ਮੀਨਾਂ ਪੱਧਰੀਆਂ ਕਰਨ ਤੇ, ਔਰ ਉਹਦੇ ਲਈ ਫਿਰ ਪੈਸਾ ਚਾਹੀਦਾ। ਇਹ ਤੋਂ ਇਲਾਵਾ ਘਰ ਢਹਿ ਜਾਂਦੇ ਆ। ਤਾਂ ਸਰਕਾਰ ਨੂੰ ਇਹਨਾਂ ਲੋਕਾਂ ਦੀ ਹਾਲਤ ਨੂੰ ਦੇਖਦਿਆਂ ਇਹਦਾ ਕੋਈ ਪੱਕਾ ਹੱਲ ਕੱਢਣਾ ਚਾਹੀਦਾ। ਆਪਣੇ ਲੋਕ ਡੁੱਬਣ ਲਈ ਨਹੀਂ ਛੱਡਣੇ ਚਾਹੀਦੇ, ਕਿਉਂਕਿ ਇਹ ਕੋਈ ਇੱਕ ਵਾਰੀ ਨਹੀਂ, ਅਠਾਰਾਂ ਚ ਆ ਰਿਹਾ ਵਾ, ਤੇਈ ਚ ਆ ਰਿਹਾ, ਪੱਚੀ ਦੇ ਵਿੱਚ ਤੀਜੀ ਵਾਰੀ ਆ ਗਿਆ, ਤਾਂ ਇਹਦਾ ਹੱਲ ਕੱਢਣਾ ਚਾਹੀਦਾ। ਦੂਜਾ, ਮੈਂ ਸਮੁੱਚੇ ਲੋਕਾਂ ਨੂੰ, ਖਾਸ ਕਰਕੇ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਜਿਵੇਂ ਮੈਂ ਹੁਣੇ ਇਹਨਾਂ ਦੇ ਸਰਪੰਚ ਸਾਹਿਬ ਨਾਲ ਗੱਲ ਕਰ ਰਿਹਾ ਸੀ ਔਰ ਇਹਨਾਂ ਨੇ ਦੱਸਿਆ ਵੀ ਜਦੋਂ ਪਾਣੀ ਉਤਰਨਾ ਤੇ ਉਦੋਂ ਤੋਂ ਬਾਅਦ ਇਹਨਾਂ ਦੀਆਂ ਬਹੁਤ ਸਾਰੀਆਂ ਲੋੜਾਂ, ਉਹਨਾਂ ਲੋੜਾਂ ਦੇ ਵਿੱਚ ਬੀਜ ਦੀ ਲੋੜ ਆ, ਖਾਦ ਦੀ ਲੋੜ ਆ ਜਾਂ ਹੋਰ ਜਿਹੜੇ ਆ, ਤਾਂ ਸਾਡੇ ਆ ਲੋਕਾਂ ਨੂੰ, ਸਾਡੀ ਕੌਮ ਨੂੰ ਜਾਂ ਜਿੰਨੇ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਬਾਅਦ ਵਿੱਚ ਵੀ ਹੜ੍ਹਾਂ ਤੋਂ ਬਾਅਦ ਇਹਨਾਂ ਪਿੰਡਾਂ 'ਚ ਆਉਣ, ਮੈਂ ਵੀ ਆਉਂਗਾ, ਆਪਾਂ ਇਹਨਾਂ ਦੇ ਕੋਲ ਬਹੀਏ ਤੇ ਅਸਲ ਦੇ ਵਿੱਚ ਇਹਨਾਂ ਨੂੰ ਬਾਅਦ 'ਚ ਕੀ ਲੋੜ ਆ, ਮਿਲ ਜੁਲ ਕੇ ਉਹਦਾ ਹੱਲ ਕਰਨਾ ਚਾਹੀਦਾ ਔਰ ਉਹ ਚੀਜ਼ਾਂ ਜਿਹੜੀਆਂ ਉਹ ਦੇਣੀਆਂ ਚਾਹੀਦੀਆਂ। ਤੀਜੀ ਗੱਲ ਇਹ ਆ ਕਿ ਜਿਵੇਂ ਇੱਥੇ ਮੈਂ ਦੇਖ ਰਿਹਾ ਵਾਂ ਕਿ ਬਹੁਤ ਸਾਰੇ ਲੰਗਰ ਇੱਥੇ ਲੱਗੇ ਹੋਏ ਆ, ਸੰਤ ਮਹਾਂਪੁਰਸ਼ਾਂ ਵੱਲੋਂ, ਬਾਬਾ ਸੁੱਖਾ ਸਿੰਘ ਜੀ ਹੋਣਾ ਵੱਲੋਂ ਲੱਗੇ ਆ, ਵਾਰਸੇ ਪੰਜਾਬ ਵੱਲੋਂ ਲੱਗੇ ਆ, ਔਰ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਆ ਸੁਲਤਾਨਪੁਰ ਲੋਧੀ, ਉੱਥੋਂ ਵੀ ਉਹ ਕਾਫੀ ਪ੍ਰਬੰਧ ਕਰ ਰਹੇ ਆ। ਔਰ ਮੈਂ ਇਲਾਕੇ ਦੇ ਜਦੋਂ ਸੱਜਣਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਸਾਨੂੰ, ਇਹਨਾਂ ਨੇ ਕਿਹਾ ਵੀ ਹਰ ਤਰੀਕੇ ਦਾ ਸਹਿਯੋਗ ਦੇਵਾਂਗੇ। ਇਹੋ ਹੀ ਸਾਡਾ ਪੰਜਾਬ ਆ ਕਿ ਇੱਕ ਦੂਜੇ ਦਾ ਆਪਾਂ ਸਹਾਰਾ ਬਣੀਏ। ਔਰ ਜਿਵੇਂ ਇੱਥੇ ਸੰਗਤ ਲੰਗਰ ਜਾਂ ਚਾਰਾ ਲੈ ਕੇ ਆਈ ਆ, ਇਹ ਸ਼ਲਾਘਾਯੋਗ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਜਿਹੜੇ ਵੀ ਇੱਥੇ ਜਥੇਬੰਦੀਆਂ ਆਈਆਂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਜਾਂ ਜਿਹੜੇ ਵੀ ਇਹਨਾਂ ਦਾ ਦੁੱਖ ਦਰਦ ਸੁਣਨ ਆਏ ਆ। ਪਰ ਇਹ ਤੇ ਲੋਕਾਂ ਦੇ ਵੱਲੋਂ ਅਸੀਂ ਸਾਰੇ ਜਾਣੇ ਜਿਹੜਾ ਟੈਕਸ ਆ ਉਹ ਸਰਕਾਰ ਨੂੰ ਦਿੰਨੇ ਆ। ਹਰ ਇੱਕ ਚੀਜ਼ ਖਰੀਦੀ ਜਾਂਦੀ ਆ, ਉਹਦੇ ਤੇ ਟੈਕਸ ਲੱਗਦਾ। ਟੈਕਸ ਸਾਡਾ ਸੈਂਟਰ ਸਰਕਾਰ ਨੂੰ ਵੀ ਜਾਂਦਾ, ਟੈਕਸ ਸਾਡਾ ਇੱਥੋਂ ਦੀ ਸਟੇਟ ਸਰਕਾਰ ਨੂੰ ਵੀ ਜਾਂਦਾ। ਤੋ ਇਹ ਸਭ ਤੋਂ ਪਹਿਲਾਂ ਸਰਕਾਰਾਂ ਦਾ ਫਰਜ਼ ਆ ਵੀ ਇਹ ਇਲਾਕੇ ਦੇ ਲੋਕਾਂ ਦਾ ਪੱਕਾ ਹੱਲ ਕੱਢਿਆ ਜਾਵੇ। ਪੱਕਾ ਹੱਲ ਕੱਢ ਕੇ ਜਿਹੜਾ ਪਾਣੀ ਵਾਰ-ਵਾਰ ਇਹਨਾਂ ਦੀਆਂ ਫਸਲਾਂ ਦੀ, ਇਹਨਾਂ ਦੇ ਘਰਾਂ ਦੀ, ਇਹਨਾਂ ਦੇ ਸਰਮਾਏ ਦੀ ਬਰਬਾਦੀ ਨਾ ਕਰੇ। ਇਸ ਕਰਕੇ ਸਰਕਾਰ ਨੂੰ ਇਹਨਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ। ਔਰ ਹੜ੍ਹ ਜਾਣ ਤੋਂ ਬਾਅਦ ਇਹਨਾਂ ਦੇ ਇਲਾਕੇ ਜਾਣ ਕੇ ਬਹਿਣਾ ਚਾਹੀਦਾ ਵਾ ਇੱਥੋਂ ਦੇ ਨੁਮਾਇੰਦਿਆਂ ਨੂੰ, ਔਰ ਬਹਿ ਕੇ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੀਦੀਆਂ। ਦੇਖੋ, ਸਰਕਾਰ ਚਾਹਵੇ ਤੇ ਹਰ ਚੀਜ਼ ਦਾ ਹੱਲ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਕੋਲ ਪੈਸਾ ਵੀ ਹੈਗਾ, ਉਹਨਾਂ ਕੋਲ ਸਾਧਨ ਵੀ ਹੈਗੇ ਆ, ਤੇ ਆਪਣੇ ਲੋਕਾਂ ਨੂੰ ਡੁੱਬਣ ਲਈ ਇਦਾਂ ਛੱਡ ਨਹੀਂ ਦੇਣਾ ਚਾਹੀਦਾ। ਮੈਂ ਇਹੋ ਹੀ ਕਹਿਣਾ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿਓ, ਇਹ ਜਿਹੜੇ ਹੜ੍ਹ ਆਉਂਦੇ ਇਹਦਾ ਕੋਈ ਪੱਕਾ ਹੱਲ ਕੱਢਿਆ ਜਾਵੇ। ਜਿਵੇਂ ਕਿ ਆਪਾਂ ਸਭ ਜਾਣਦੇ ਹੀ ਹਾਂ ਵੀ ਸਾਨੂੰ ਸਾਡੇ ਗੁਰੂ ਸਾਹਿਬ ਜੀ ਦਾ ਹੁਕਮ ਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਸਾਰਿਆਂ ਦੇ ਵਿੱਚ ਰੱਬ ਨੂੰ ਵੇਖਣ ਵਾਲੇ ਲੋਕ ਹਾਂ ਔਰ ਹਰ ਇੱਕ ਦੇ ਦੁੱਖ ਦਰਦ ਨੂੰ ਸਮਝਣ ਵਾਲੇ ਹਾਂ। ਔਰ ਇਹ ਪੰਜਾਬ ਦੀ ਖੂਬਸੂਰਤੀ ਆ। ਪੰਜਾਬ ਦੇ ਵਿੱਚ ਜਦੋਂ ਕੋਈ ਆਫਤ ਆਉਂਦੀ ਆ, ਸਰਕਾਰਾਂ ਪਹੁੰਚਣ ਜਾਂ ਨਾ ਪਹੁੰਚਣ, ਵੈਸੇ ਨਹੀਂ ਪਹੁੰਚਦੀਆਂ, ਪਰ ਸਾਡੇ ਜਿਹੜੇ ਵੀਰ ਵਾ, ਖਾਸ ਕਰਕੇ ਸਾਡੀਆਂ ਜਿਹੜੀਆਂ ਸੰਪਰਦਾਵਾਂ, ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ, ਉਹ ਜ਼ਰੂਰ ਪਹੁੰਚਦੀਆਂ। ਇਸ ਵੇਲੇ ਮੈਂ ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੇ ਇੱਥੇ ਲੰਗਰ ਤੇ ਖੜਾ। ਇਹ ਲੰਗਰ ਜਿਹੜਾ ਵਾ ਇਹ ਪਾਣੀਆਂ ਦੇ ਵਿੱਚ ਲੱਗਾ ਆ ਔਰ ਉਦਣ ਦਾ ਹੀ ਲੱਗਾ ਜਦੋਂ ਤੋਂ ਸਾਰੀ ਆਫਤ ਆਈ ਆ। ਤੇ ਮੈਂ ਜਿੱਥੇ ਇਸ ਕੰਮ ਦੀ ਇਹਨਾਂ ਦੀ ਸ਼ਲਾਘਾ ਕਰਦਾ, ਉੱਥੇ ਮੈਂ ਸਾਰੇ ਸਿੱਖਾਂ ਨੂੰ, ਪੰਜਾਬੀਆਂ ਨੂੰ ਤੇ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਸੁਨੇਹਾ ਦਿੰਦਾ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਨੂੰ ਆਪਣੇ ਇਹਨਾਂ ਵੀਰਾਂ ਲਈ ਦੇਖਣਾ ਚਾਹੀਦਾ। ਖਾਸ ਕਰਕੇ ਜਦੋਂ ਪਾਣੀ ਉਤਰ ਜਾਣਾ ਤੇ ਉਹਦੇ ਤੋਂ ਬਾਅਦ ਜਿਹੜੀਆਂ ਆਫਤਾਂ ਉਹਦੇ ਨਾਲ ਨਜਿੱਠਣਾ, ਉਹਨਾਂ ਨੂੰ ਬੀਜ ਚਾਹੀਦੇ, ਉਹਨਾਂ ਨੂੰ ਖਾਦਾਂ ਚਾਹੀਦੀਆਂ ਲੋਕਾਂ ਨੂੰ ਜਾਂ ਹੋਰ ਜਿਹੜੀਆਂ ਗੱਲਾਂ। ਬਾਕੀ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਉਹ ਜੋ ਇੱਥੇ ਉਪਰਾਲੇ ਕਰ ਰਹੇ ਆ, ਮਹਾਂਪੁਰਸ਼ ਉਹਨਾਂ ਦੇ ਮੇਰੇ ਨਾਲ ਖੜੇ ਆ। ਤੇ ਮੈਨੂੰ ਅੱਗੇ ਵੀ ਸਰਪੰਚ ਸਾਹਿਬ ਨੇ ਜਾਂ ਮੈਨੇਜਰ ਸਾਡੇ ਜਿਹੜੇ ਸੁਲਤਾਨਪੁਰ ਲੋਧੀ ਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੁਰਦੁਆਰਾ ਬੇਰ ਸਾਹਿਬ, ਉਹਨਾਂ ਨੇ ਜਿਵੇਂ ਦੱਸਿਆ ਵਾ ਕਿ ਇਹ ਉਦਣ ਤੋਂ ਹੀ ਕਈ ਥਾਵਾਂ ਦੇ ਉੱਤੇ ਲੰਗਰ ਲਾ ਕੇ ਬੈਠੇ ਆ, ਬੰਨ ਬੰਨਣ ਦੇ ਵਿੱਚ ਪੂਰਾ ਸਹਿਯੋਗ ਕਰਦੇ ਆ, ਤਨੋਂ ਮਨੋਂ ਲੱਗੇ ਹੋਏ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਸਾਰਿਆਂ ਨੂੰ ਇਸ ਪਾਸੇ ਸਹਿਯੋਗ ਕਰਨਾ ਚਾਹੀਦਾ। ਖਾਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਕਿ ਉਹ ਆਪਣੇ ਲੋਕਾਂ ਦਾ ਕੁਝ ਸੋਚੇ, ਇਹਦਾ ਪੱਕਾ ਹੱਲ ਕੀਤਾ ਜਾਵੇ। ਵਾਰ-ਵਾਰ ਲੋਕ ਅਠਾਰਾਂ 'ਚ ਵੀ ਉਜੜੇ, ਤੇਈ 'ਚ ਵੀ ਉਜੜੇ, ਪੱਚੀ 'ਚ ਫੇਰ ਉਜੜੇ, ਉਹ ਵਾਰ-ਵਾਰ ਉਜਾੜਾ ਝੱਲਦੇ ਯਾਰ। ਸਰਕਾਰ ਚਾਹਵੇ ਤੇ ਹੱਲ ਹੈਗਾ, ਪਰ ਸਰਕਾਰ ਦੇ ਕੋਲ ਸਾਰੇ ਸਾਧਨ ਆ, ਪੈਸਾ ਵਾ, ਸਾਰੇ ਇੰਜੀਨੀਅਰ ਆ, ਤੇ ਸਰਕਾਰ ਨੂੰ ਇਹ ਲੋਕ ਜਿਹੜੇ ਡੁੱਬਣ ਲਈ ਨਹੀਂ ਛੱਡਣੇ ਚਾਹੀਦੇ, ਇਹਨਾਂ ਦਾ ਕੋਈ ਪੱਕਾ ਹੱਲ ਕਰਨਾ ਚਾਹੀਦਾ। ਇਹ ਇਸੇ ਹੀ ਦੇਸ਼ ਦੇ ਨਾਗਰਿਕ ਆ ਔਰ ਇਹ ਦੇਸ਼ ਇੱਥੋਂ ਪੰਜਾਬ ਦੇ ਨਾਗਰਿਕ ਆ, ਦੇਸ਼ ਦੇ ਨਾਗਰਿਕ ਆ, ਔਰ ਇਹ ਵੀ ਆਪਣਾ ਟੈਕਸ ਜਿਹੜਾ ਸਰਕਾਰ ਨੂੰ ਪ੍ਰੋਪਰ ਦਿੰਦੇ, ਕੋਈ ਚੀਜ਼ ਆਪਾਂ ਖਰੀਦਦੇ ਆ। ਸਰਕਾਰ ਨੂੰ ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਤੋਂ ਸੇਧ ਲੈਣੀ ਚਾਹੀਦੀ ਵੀ ਜੇ ਇਹ ਕਰ ਸਕਦੇ ਤੇ ਤੁਹਾਡੇ ਕੋਲ ਕੋਈ ਕਮੀ ਆ। ਤਾਂ ਮੈਂ ਅਰਦਾਸ ਕਰਦਾ ਗੁਰੂ ਅੱਗੇ, ਸੱਚੇ ਪਾਤਸ਼ਾਹ ਇਹੋ ਜਿਹੀਆਂ ਸਾਡੀਆਂ ਜਿਹੜੀਆਂ ਸੰਪਰਦਾਵਾਂ ਵਾ, ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਹੜੇ ਹਰ ਦੁੱਖ ਸੁੱਖ ਦੇ ਵਿੱਚ ਆਪਣੇ ਲੋਕਾਂ ਨਾਲ ਖੜਦੇ ਆ, ਮਦਦ ਕਰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਲੋਕਾਂ ਦੇ ਉੱਤੇ ਜਿਹੜੀ ਇਹ ਬਿਪਤਾ ਆਈ ਹੈ ਸੱਚੇ ਪਾਤਸ਼ਾਹ ਛੇਤੀ ਤੋਂ ਛੇਤੀ ਟਾਲਣ ਤੇ ਇਹਦਾ ਹੱਲ ਜਿਹੜਾ ਵਾ ਛੇਤੀ ਤੋਂ ਛੇਤੀ ਨਿਕਲੇ। ਵਾਹਿਗੁਰੂ ਜੀ ਕਾ ਖਾਲਸਾ।